ਮੀਂਹ ਪੈ ਰਿਹਾ ਅੱਜ ਤਾਂ ਬਹੁਤ ਯਾਰ।
ਜੇ ਕਿਸੇ ਨੇ ਵੀ ਵਜਨ ਘਟਾਉਣਾ ਹੋਵੇ।
ਕਿੰਨੀ ਵਾਰ ਘੁੰਮਣਾ ਚਾਹੀਦਾ? ਚੱਲਦਾ ਤਾਂ ਨਹੀਂ ਇਹ।
ਚੱਲਦਾ ਤਾਂ ਹੈਗਾ।
ਸੁਆਹ ਚੱਲਦਾ।
ਇਹ ਤੇ ਬੈਠਣਾ ਰਹਿਣਾ ਓਏ।
ਘਟ ਗਿਆ ਵਜਨ। ਕੀ ਆ ਇਹ?
ਕੀ ਇਹਦੇ ਨਾਲ ਯਾਰ ਆ ਦੇਖ ਲੈ ਨਾਲ ਐ
ਜਿੰਮ ਛੱਡਤੀ, ਜਿੰਮ ਛੱਡਤੀ। ਇਹਦਾ
ਵਜਨ ਟੁੱਟ ਜੂਗਾ।
ਟੁੱਟਦਾ ਕਿ ਘਟਦਾ?
ਘਟਦਾ।
ਕਿੰਨਾ ਤੇਰਾ ਕਿੰਨਾ ਘਟ ਗਿਆ?
ਇਹਦੇ ਨਾਲ ਮੈਕਸਿਮਮ 4-5 ਕਿਲੋ ਦਾ ਫਰਕ ਪੈ ਜਾਂਦਾ।
ਕਿੰਨੇ ਟਾਈਮ 'ਚ?
2 ਹਫ਼ਤਿਆਂ 'ਚ।
ਇਹਦਾ ਵੀ ਘਟ ਗਿਆ ਹਨਾ, ਤੂੰ ਵੀ ਪਤਲਾ ਹੋ ਗਿਆ ਪਿੰਡੇ।
ਮੈਂ ਡਾਈਟ ਤੇ ਆ।
ਡਾਈਟ ਤੇ ਆ ਕੀ ਕੁਛ?
ਡਾਈਟ ਤੇ ਪੜਦਾ ਇਹ।
ਨਾ ਨਾ, ਡਾਈਟ ਚ ਕੀ ਕੀ ਕੁਛ ਛੱਡ ਗਿਆ ਫਿਰ ਖਾਣਾ
ਡਾਈਟ 'ਚ ਪੜਦਾ।
ਹੈਂ?
ਪੀਣਾ? ਕਿੰਨੇ ਟਾਈਮ ਕੀ ਖਾਣਾ ਤੂੰ?
ਟਾਈਮ ਟੇਬਲ ਪਿਆ ਅੰਦਰ।
ਅੰਦਰ ਟਾਈਮ ਟੇਬਲ ਪਿਆ। ਮੌਸਮ ਦੇਖ ਕਿੰਨਾ ਘੈਂਟ ਹੋ ਰਿਹਾ।
ਮੀਂਹ ਵਾਲਾ ਪਾਣੀ ਪੀਣਾ ਇੱਕ ਤਾਂ ਮੈਂ।
ਨਹੀਂ, ਕਿੰਨੇ ਟਾਈਮ ਹੈ ਹੋਰ?
ਹੈ?
ਇਹ ਵਾਲੇ ਪਾਣੀ ਦੀ ਬਰਫ਼ ਜਮਾਉਂਦਾ ਇਹ।
ਇੱਕ ਮੀਂਹ ਵਾਲਾ ਪਾਣੀ ਮੈਂ ਹੈ
ਇਹ ਵਾਲੇ ਪਾਣੀ ਦੀ ਬਰਫ਼ ਜਮਾਉਂਦਾ ਇਹ।
ਇੱਕ ਜਿਹੜੇ ਗੰਡ ਗੜੋਏ ਆਉਂਦੇ ਆ ਮੀਂਹ ਚ।
ਬਰਫ ਜਮਾਉਂਦਾ ਉਹ। ਉਹ ਖਾਣਾ ਬੂਗੀ ਮੈਨ ਵਾਂਗੂ।
ਵੀ ਚਾਬੀ ਕੁੱਟਦੇ ਆ।
ਬੂਗੀ ਮੈਨ।
ਉਹ ਉਹਦੇ ਮੂੰਹ 'ਚ ਤਾਂ ਹੈਗਾ।
ਨਾ, ਮੀਂਹ ਵਾਲਾ ਪਾਣੀ ਜ਼ਿਆਦਾ ਪੀਣਾ।
ਲੈ ਬਾਗੇ ਬਾਈ ਸਰ।
ਇੱਕ ਅਸੀਂ ਮੈਂ ਜ਼ਿਆਦਾਤਰ ਆਦੇ ਆਦੇ ਪੀਊਗਾ ਉਹਨਾਂ ਦੇ।
ਹਾਂ, ਹੋਰ
ਇੱਕ ਪੈਣ ਲੱਗੇ ਆਹ ਖਾਂਦਾ ਇਹ।
ਇੱਕ ਐਵੇਂ ਤੇ ਕਰਨਾ ਤੇ ਐ ਪੱਥਰ ਤੇ।
ਕਿੰਨੇ ਟਾਈਮ?
ਵਜਨ ਤੇ ਲੱਤ ਨਹੀਂ ਟੁੱਟ ਜਾਂਦੀ।
ਇਹਦਾ ਸਵਾ ਮਹੀਨਾ, ਸਵਾ ਮਹੀਨਾ ਕਰਨਾ ਕੜਾਹੀ ਲਾ ਕੇ।
ਨਹਾਉਣ ਲੱਗ ਰਿਹਾ ਅੱਜ ਤਾਂ ਮੀਂਹ ਚੋਂ। ਪਿੱਤ ਮਾਰ ਰਿਹਾ ਹੈ, ਪਿੱਤ ਹੋ ਰਹੀ ਆ। ਆ ਇਹ ਸਟੈਪ ਚੱਕਣ ਨੂੰ ਫਿਰਦਾ ਹੋ ਜਾ ਜਰਾ। ਇਹ ਬਾਕਸਿੰਗ ਦੇਖ ਕੀ ਨਾਲ ਖੇਡਦੇ।
ਵਿੱਦਿਆ ਪੜ੍ਹਾਈ ਕੁੱਟੀ ਜਾਂਦਾ।
ਵਿੱਦਿਆ ਬੜੇ ਇਹ।
ਇਹਨਾਂ ਨੇ ਸਾਨੂੰ ਕੁੱਟਿਆ ਪਹਿਲਾਂ।
ਸਾਲਾ ਇਹਨਾਂ ਨੇ ਤੈਨੂੰ ਕੁੱਟਿਆ।
ਇਹਨਾਂ ਨੇ ਥੋੜੀ ਕੁੱਟਿਆ।
ਦੇਖੀ ਮਾਵੇ ਮਸ਼ੀਨ ਚੱਲਦੀ ਓਏ ਭੈਣ ਦੇ ਯਾਰ, ਇਹ ਉਹ ਨਹੀਂ ਹੈਗਾ।
ਉਹ ਬਣਾ ਰਿਹਾ ਬਾਕਸਿੰਗ ਆ, ਬੋਰਾ ਜਿਹਾ ਨਹੀਂ ਹੁੰਦਾ ਲਮਕ ਰਿਹਾ ਹੁੰਦਾ ਜਿਹੜਾ। ਪਿੰਡੀ ਵਾਲੇ ਨੂੰ ਕੁੱਟ ਦੇਗਾ ਹੈ
ਹਾਂ।
ਇਹਦਾ ਊਂ
ਇਹਨੂੰ ਇਹਦਾ ਤਾਂ ਵਲ ਕੱਢ ਦੂ ਇਹ।
ਇਹਨੂੰ?
ਲੜੇ ਨਹੀਂ ਹੈਗੇ ਸੀ ਕਦੇ।
ਹਾਂ, ਨਾ ਨਾ, ਲੜੇ ਤਾਂ ਹੋਊਗਾ ਇੰਨਾ ਕੁ ਤਾਂ ਮੈਨੂੰ ਪਤਾ ਹੈ।
ਨਾ ਲੜੇ ਨਹੀਂ ਹੈਗੇ।
ਊਂ ਲੜ ਪਣਾ, ਗੁੱਸੇ ਗੁੱਸੇ ਹੋ ਜਾਂਦੇ ਫੋਨ ਤੇ।
ਆਖਰੀ ਚ ਨਹੀਂ ਲੜੇ ਅਸੀਂ।
ਐ ਥਾਪੜ ਮਾਰ ਲਈ।
ਆਖਰੀ ਤਾਂ ਗੁਰੂ ਨਾਲ ਰਲਿਆ ਦੀ ਹੈ,
ਚਲ ਅੱਜ ਦੇਖ ਲਓ ਫਿਰ।
ਜਿੱਦਣ ਲੜ ਪਏ ਉਦੋਂ ਤਾਂ ਮੇਰੇ ਵੱਢੂਗਾ, ਮੈਨੂੰ ਪਤਾ ਹੈ।
ਹਰਮੇਸ਼ ਨਾਲ ਲੜਿਆ ਦੀ ਏ।
ਉਹਦੇ ਤਾਂ ਮੇਰੀ ਜੁੜੀ ਜੀ ਖੋਲ ਦੂ ਭੈਣ ਦਾ ਯਾਰ ਇਹ।
ਨਾ, ਉਹ ਗੁੱਸੇ ਗੁੱਸੇ ਹੋ ਜਾਂਦੇ ਫੋਨ ਤੇ, ਹਨਾ? ਉਹ
ਫਿਰ ਬੋਲਦੇ ਨਹੀਂ ਹਨਾ
ਆਪ ਹੀ ਲਾ ਲੈਂਦੇ ਆ ਫਿਰ ਕਦੇ
ਜਦੋਂ ਸਰਦਾ ਜਾਂ ਨਹੀਂ ਹੈ।
ਉੱਥੇ ਉੱਥੇ ਖੜਾ, ਉੱਥੇ ਖੜਾ, ਉੱਥੇ ਖੜਾ, ਉੱਥੇ ਖੜਾ।
ਕੋਈ ਕੰਮ ਜਾਂ।
ਲੈ ਕੀ ਇਹ
ਉਹ ਨਾ ਨਾ ਨਾ, ਨਾ,
ਬਸ ਉਰੇ ਲਿਆ ਵਲੌਗ ਦੀ ਹਾਸੇ ਦੀ ਗੱਲ ਦੱਸਾਂ।
ਇਹਦੀ ਹਾਸੀ ਵਾਲੀ ਗੱਲ ਸੁਣ ਲਓ।
ਕਰਾਂਦੀ ਤੋਂ ਜ਼ਿਆਦਾ ਹੀ ਇੱਕ ਜਦੋਂ ਆਪਾਂ ਬਾਹਰ ਨਹੀਂ ਜਾਂਦੇ, ਉੱਥੇ ਕਹਿ ਦਿੰਦੇ ਵੀ ਆਹ ਚੀਜ਼ ਨਹੀਂ ਜਾਣੀ, ਤਾਂ ਇਹਨੂੰ ਉਹ ਉੱਥੇ ਹੀ ਰੱਖ ਲੈਂਦੇ ਨੇ ਕਿ ਕੈਬਨ 'ਚ ਬਣੇ ਹੋਏ ਨੇ। ਕਿਸੇ ਦਾ ਨੀਲ ਪਿਆ, ਕਿਸੇ ਦਾ ਕੋਈ ਵੀ, ਚੱਲ ਯਾਰ ਬੁੜੀ ਨੂੰ ਪਤਾ ਹੋਊ। ਇੱਕ ਪਤਾ ਉੱਥੇ ਕੀ ਪਿਆ? ਕਰਾਂਡੀ।
ਕਿਹੜਾ ਲੈ ਕੇ ਆਂਦਾ?
ਮੈਂ ਯਾਰ ਕਿਹੜਾ ਮਿਸਤਰੀ ਹੋਊਗਾ ਜਦੋਂ ਕਰਾਂਡੀ ਕਢਾਈ।
ਉਹਦੇ ਕੰਮ ਕਰਦੇ ਕਰਦੇ ਵੀ ਜਾਇਆ ਹੋਣਾ।
ਐਂ ਭੱਜਿਆ।
ਹੋਰ ਉਸ ਮਿੰਟ ਨਾਲ ਲਿਬੜੀ ਪਈ ਜਿਆਦਾ। ਮੈਂ ਕਿਸੇ ਨੇ ਕਿਹਾ ਹੋਊਗਾ ਵੀ ਕੋਈ ਕੋਰਾ ਕੂਰਾ ਬਣਾਉਣੀ ਹੋਵੇ ਇੰਗਲੈਂਡ ਦੀ ਭੁੱਲੀ ਨਹੀਂ ਮਾੜੀ ਜੀ।
ਜਦੋਂ ਇੰਗਲੈਂਡ ਗਏ ਜਦੋਂ ਦੇਖੀ ਤੀ, ਜਦੋਂ ਤੂੰ ਇੰਗਲੈਂਡ ਗਈ ਸੀ।
ਹੈ ਹਾਂ।
ਜਾਂ ਕਿਸੇ ਨੇ ਬਾਬੇ ਨੇ ਨਾ ਦਿੱਤੀ ਹੋਣੀ।
ਪਰ ਚਲ ਠੀਕ ਆ ਯਾਰ, ਕੋਈ ਜਾਣੀ ਉਹ ਤਾਂ ਐਂ ਤਾਂ ਸਿਗਰਟਾਂ ਸੁਗਟਾਂ ਹੋਰ ਵੀ ਪਏ ਵਿੱਚ ਇਹਦੇ, ਇਹ ਤਾਂ ਅੱਗ ਵਾਲੀਆਂ ਚੀਜ਼ਾਂ ਨੇ ਹਨਾ, ਵੀ ਇਹ ਕੜਾ ਤੀਆਂ ਨੀਲ ਵਾਲੀਆਂ ਬੋਤਲਾਂ ਵੀ ਪਈਆਂ ਤੇ ਉਹ ਵੀ ਦੀ। ਮੈਂ ਯਾਰ ਉਹ ਦੇਖਣ ਲੱਗਾ ਮੈਂ ਕੀ ਕੀ ਚੀਜ਼ਾਂ ਖੋਈਆਂ ਹੋਈਆਂ ਲੋਕਾਂ ਤੋਂ, ਤੇ ਐਡੀ ਵੱਡੀ ਕਰੰਡੀ ਪਈ ਵਿੱਚ। ਮੈਂ ਯਾਰ ਇਹ ਕਿਹੜੇ ਮਿਸਤਰੀ ਨੇ ਚਪੇੜਾਂ ਲਾਈਆਂ ਹੋਣੀਆਂ ਨਾਲ ਉਹਦੇ।
ਨਾ ਹੋਰ ਕੀ ਕੁਝ ਦੇਖਿਆ ਬਈ ਬਾਹਰੇ ਡਿਫਰੈਂਟ?
ਬਾਹਰੇ ਤਾਂ ਬਹੁਤ ਕੁਝ ਵਧੀਆ।
ਨਾ ਨਾ, ਡਿਫਰੈਂਟ ਆ, ਇਹੀ ਜਿਹੀਆਂ ਚੀਜ਼ਾਂ, ਇਹੀ ਜਿਹੀਆਂ ਚੀਜ਼ਾਂ।
ਡਿਫਰੈਂਸ ਤਾਂ।
ਐ ਜੇ ਪਈ ਜਾ ਸੋਚਦੇ ਕੀ ਕਰਾਂਦੀ।
ਖਾਨਦਾਨੀ ਨਾ ਹੋਵੇ।
ਓਏ ਉੱਥੇ ਖੜ ਤੂੰ ਆ।
ਸੀਨ ਚੋਂ ਤੁਸੀਂ ਹੁਣ ਮੀਂਹ ਪੈ ਰਿਹਾ, ਇੱਧਰ ਸੀਨ ਹੋ ਰਿਹਾ, ਆ ਚੋਜ ਕਰ ਰਹੇ ਨੇ ਇਹ। ਹਾਂ ਹਾਂ, ਚੱਲ ਚੱਲ ਚੱਲ। ਜਿੱਤ ਗਿਆ ਇਹ। ਹੈਂ, ਚੱਲ ਚੱਲ ਚੱਲ। ਇਹ ਉਧਰ ਮਰੀ ਦੀ। ਇਹ
ਲੈ ਉਧਰ ਹੋ।
ਸਾਨੀਆ ਮਿਰਜ਼ਾ ਬਣੇ ਫਿਰਦੇ ਨੇ।
ਆਓ ਤਾਂ ਦੇਖ ਲੈ ਸਾਨੀਆ ਮਿਰਜ਼ਾ।
ਹਵਾ ਚ।
ਕੰਮ ਕੀ ਸੋਚ ਹੈ? ਕੰਮ ਦੀ ਸੋਚ ਹੈਗੀ ਆ ਤੁਹਾਨੂੰ ਕੋਈ? ਵੀ ਮੀਂਹ ਪਈ ਜਾਂਦਾ, ਕੋਈ ਸੀਨ ਕੱਢਣਾ
ਚਲੋ ਆ ਜਾਓ।
ਆਈ ਨਾ ਸੀ ਤਾਂ।
ਉਹੀ ਕਰਨਾ ਪਾਣੀ ਵਾਲਾ ਹੜਾ।
ਉਹ ਤੂੰ ਗਿੱਟਾ ਨਾ ਤਲਾ ਲਈ।
ਚੱਲ ਚੱਲ ਚੱਲ। ਇਹ ਨਵਾਂ ਪਲੇਅਰ ਆਇਆ, ਨਵਾਂ ਪਲੇਅਰ ਆ ਇਹ।
ਬਈ ਇਹ ਗੱਲ ਆ ਕੋਈ।
ਲੈ
ਐ ਤੇ ਆਇਆ ਹੁਣ ਆ ਗਿਆ ਹਾਲ। ਐ ਤੇ ਆਇਆ, ਐ ਤੇ ਆਇਆ ਜਾ, ਉਹ ਹਵਾ ਚੱਲਦੀ।
ਲੈ ਖੇਡਣ ਲੱਗ ਰਿਹਾ। ਕਿਹੜਾ ਜਿੱਤੂਗਾ
ਇਹ ਖੇਡਣਗੇ।
ਇਹ?
ਚੱਪਲ ਚੱਪਲ ਵਾਲਾ ਵਾਲਾ ਮੰਨਦੀ ਆ।
ਮੈਂ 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 ਖੇਡੂ, ਲੈ।
ਉਹਦੇ ਮਿੱਟੀ ਵਾਲੀ ਚੱਪਲ।
ਮੈਂ ਖੇਡੂ। ਆ ਫੜਾਈ ਛਾਤਰੀ,
ਨਾ ਨਾ ਮੰਨਦਾ।
ਕਿਉਂ?
ਛਾਤਰੀ ਫੜਾ ਦੇ, ਉੱਪਰ ਹੋ ਜਾਣਾ ਤੂੰ।
ਲੈ ਮੈਂ ਲੈ ਕੇ ਖੜਾ।
ਇਹ ਕਿਹੜਾ ਜਿੱਤੂਗਾ? ਲੈ ਫਿਰ ਨਾਲੇ ਉੱਧਰ ਵੀ ਕਰ ਰਿਹਾ ਸੀ ਤੂੰ ਤਾਂ।
ਉਹ ਮਿੱਟੀ ਲੱਗੀ।
ਆ ਮਿੱਤੀ ਦਾ ਦੇਖ ਲੈ ਹੈ ਓਏ, ਕੀ ਆ ਓਏ, ਮੈਚ ਖਰਾਬ ਕਰਤਾ ਇਹਨੇ। ਹਟ ਕਬੱਡੀ, ਆਏ ਹਟ ਕਬੱਡੀ।
ਟੱਗਰ ਜਾ।
ਹਾਂ।
ਇਹ ਲਾ, ਇਹ ਲਾ ਜੱਫਾ ਹੈਂ, ਗੁੱਟ ਕੱਢ ਦੂ ਤੇਰਾ।
ਉਧਰ ਤਾਂ ਹੋ ਜਾ ਰਿਹਾ। ਮੰਨ ਗਿਆ। ਦੋ ਨੰਬਰ ਨੇ ਜਿਹੜੇ ਇਹਨਾਂ ਨੂੰ ਦੇ ਦੇ, ਇੱਕ ਤਾਂ 81 ਵਾਲਾ।
ਹਾਂ।
98 ਵਾਲਾ।